ਦੋਸਤੋ, ਸਤਿ ਸ਼੍ਰੀ ਅਕਾਲ। ਆ ਤੁਹਾਡੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਠੰਡੇ ਬੁਰਜ ਦੇ, ਜਿਹੜੇ ਬੁਰਜ ਦੇ ਵਿੱਚ ਅਗਲਾ ਮਹੀਨਾ ਆ ਰਿਹਾ ਪੋਹ ਦਾ, ਤੇ ਪੋਹ ਦੇ ਮਹੀਨੇ ਵਿੱਚ ਤਿੰਨ ਰਾਤਾਂ ਗੁਰੂ ਸਾਹਿਬ ਜੀਆਂ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀਆਂ ਨੂੰ ਕੈਦ ਕਰਕੇ ਦੋਸਤੋ ਰੱਖਿਆ ਗਿਆ। ਕੋਈ ਉਹਨਾਂ ਨੂੰ ਉੱਪਰ ਲੈਣ ਵਾਸਤੇ ਰਜਾਈ, ਕੰਬਲ, ਬਿਸਤਰਾ ਕੁਝ ਨਹੀਂ ਦਿੱਤਾ ਗਿਆ ਦੋਸਤੋ। ਤੇ ਤੁਸੀਂ ਕਦੇ ਆਓ ਦਰਸ਼ਨ ਕਰਨ ਤਾਂ ਠੰਡੇ ਬੁਰਜ ਦੇ ਅਸਥਾਨ ਤੇ ਬੈਠ ਕੇ ਗੁਰੂ ਸਾਹਿਬ ਦੇ ਬੱਚੇ ਕਹਿ ਲਓ, ਜਿਨ੍ਹਾਂ ਨੂੰ ਆਪਾਂ ਸਤਿਕਾਰ ਨਾਲ ਸਾਹਿਬਜ਼ਾਦੇ ਕਹਿੰਦੇ ਹਾਂ, ਉਹ ਅਤੇ ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਜੀਆਂ ਦੀ ਲਾਸਾਨੀ ਸ਼ਹੀਦੀ ਨੂੰ ਮਹਿਸੂਸ ਕਰਕੇ ਦੇਖਿਓ ਮੇਰੇ ਵੀਰੋ। ਇੱਥੇ ਹੀ ਮੋਤੀ ਰਾਮ ਮਹਿਰਾ ਜੀ ਜਿਹੜੇ ਰਸੋਈਏ ਸੀ ਹਕੂਮਤ ਦੇ, ਤੇ ਉਹ ਇਨਸਾਨੀਅਤ ਦੇ ਤੌਰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਵਾਸਤੇ ਆਏ ਕਿ ਬੱਚਿਆਂ ਨੂੰ ਭੁੱਖੇ ਵੀ ਰਿਹਾ ਰੱਖਿਆ ਗਿਆ, ਠੰਡ 'ਚ ਵੀ ਰੱਖਿਆ ਗਿਆ। ਪਰ ਮੋਤੀ ਰਾਮ ਮਹਿਰਾ ਜੀ ਨੂੰ ਇਹ ਪਤਾ ਸੀ ਕਿ ਜੋ ਮੈਂ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀਆਂ ਦੀ ਸੇਵਾ ਕਰ ਰਿਹਾ ਨਾ, ਇਹਦਾ ਅੰਜਾਮ ਕੀ ਹੋਣਾ। ਪਰ ਸਭ ਕੁਝ ਜਾਣਦਿਆਂ ਹੋਇਆਂ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਵਾਲੀ ਨਾਲ ਸਲਾਹ ਕਰਕੇ ਤੇ ਆਪਣੇ ਘਰ ਦੇ ਜੇਵਰਾਤ ਸਾਰਾ ਕੁਝ ਦੇ ਕੇ ਤੇ ਪਹਿਰੇਦਾਰਾਂ ਨੂੰ ਖਰੀਦ ਕੇ ਸਮਝ ਲਓ ਤੇ ਅੱਗੇ ਦੁੱਧ ਲੈ ਕੇ ਜਾਂਦੇ ਸੀ। ਪਰ ਜਦੋਂ ਉਹਨਾਂ ਨੂੰ ਪਤਾ ਸੀ ਕਿ ਪਤਾ ਲੱਗ ਜਾਣਾ, ਤੇ ਜਦੋਂ ਪਤਾ ਲੱਗਿਆ ਦੋਸਤੋ, ਤਾਂ ਮੋਤੀ ਰਾਮ ਮਹਿਰਾ ਜੀਆਂ ਦੇ ਸਾਰੇ ਪਰਿਵਾਰ ਨੂੰ ਘਾਣੀ ਪੀੜ ਦਿੱਤਾ ਗਿਆ। ਉਹ ਸਾਹਮਣੇ ਗੇਟ ਬਣਿਆ ਹੋਇਆ ਹੈ, ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਘਾਣੀ ਪੀੜ ਦਿੱਤਾ ਗਿਆ। ਤਾਂ ਘਾਣੀ ਪੀੜਨਾ ਹੁੰਦਾ ਦੋਸਤੋ ਕਿ ਜਿਵੇਂ ਗੰਨਾ ਘਲਾੜੀ ਦੇ ਵਿੱਚ ਪੀੜਿਆ ਜਾਂਦਾ ਨਾ, ਉਸ ਤਰ੍ਹਾਂ ਮੋਤੀ ਰਾਮ ਮਹਿਰਾ ਜੀਆਂ ਦੇ ਸਾਰੇ ਪਰਿਵਾਰ ਨੂੰ ਪੀੜ ਦਿੱਤਾ ਗਿਆ। ਤੇ ਪਰ ਇਹਨਾਂ ਗੱਲਾਂ ਤੋਂ ਮੋਤੀ ਰਾਮ ਮਹਿਰਾ ਜੀ ਭਲੀ ਭਾਂਤ ਜਾਣੂ ਸਨ। ਜਦੋਂ ਉਹ ਦੁੱਧ ਲੈ ਕੇ ਜਾਣ ਦਾ ਉਹਨਾਂ ਨੇ ਫੈਸਲਾ ਕੀਤਾ ਤਾਂ ਉਹਨਾਂ ਨੂੰ ਪਤਾ ਸੀ ਕਿ ਸਾਡੇ ਨਾਲ, ਪਰ ਆਹ ਠੰਡੇ ਬੁਰਜ ਦੇ ਚਾਰ ਚੁਫੇਰੇ ਪਾਣੀ ਹੋਇਆ ਕਰਦਾ ਸੀ। ਇਹ ਜਿਹੜੀ ਚਿੱਟੀ ਸਿਉਂਖ ਆ ਨਾ, ਕਾਰ ਸੇਵਾ ਵਾਲੇ ਉਹਨਾਂ ਨੇ ਸਾਰਾ ਕੁਝ ਮਿਟਾਤਾ। ਪਾਣੀ ਨੂੰ ਟੱਚ ਕਰਕੇ, ਇੱਕ ਤਾਂ ਉੱਚਾ ਸੀ, ਹਾਈਟ ਤੇ ਸੀ ਠੰਡਾ ਬੁਰਜ, ਤਾਂ ਠੰਡੀ ਹਵਾ, ਉੱਪਰੋਂ ਪੋਹ ਦਾ ਮਹੀਨਾ ਤੇ ਚਾਰ ਚੁਫੇਰੇ ਪਾਣੀ ਹੁੰਦਾ ਸੀ, ਜਿਹੜਾ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ। ਪਾਣੀ ਨੂੰ ਟੱਚ ਕਰਕੇ ਹਵਾ ਹੋਰ ਠੰਡੀ ਹੁੰਦੀ ਸੀ। ਤਾਂ ਕਰਕੇ ਹੀ ਹਕੂਮਤ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਇੱਥੇ ਰੱਖਿਆ ਜਾਵੇ। ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਚੌਦਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ, ਆਪਾਂ ਉਸ ਕਰਕੇ ਪੜ੍ਹ ਲਿਓ, ਸਰਹੰਦ ਫਤਿਹ ਕੀਤੀ।